ਸੰਗਤ ਜੀ, ਜਿਹੜੀਆਂ ਤਕਰੀਬਨ 9 ਪਸ਼ੂ ਤਾਂ ਵੈਸੇ ਅਸੀਂ ਲਏ ਆ ਇਹ, ਜਿਹਦੇ ਵਿੱਚ 6 ਮੱਝਾਂ ਆ ਤੇ 3 ਗਾਈਆਂ। ਤੇ ਉਹ ਜਿਹੜੀਆਂ ਮੱਝਾਂ ਆ, ਤਕਰੀਬਨ ਅੱਜ 4 ਮੱਝਾਂ ਤਾਂ ਇੱਥੇ ਪਹੁੰਚਾ ਦਿੱਤੀਆਂ ਗਈਆਂ ਆ ਤੇ ਨਾਲ 3 ਗਾਈਆਂ। ਬਾਕੀ ਇੱਕ ਸੂਣੇ ਵਾਲੀਆਂ ਉਹਨਾਂ ਨੂੰ ਸੂਈਆਂ, ਤਾਂ ਕਰਕੇ ਸਫ਼ਰ ਨਹੀਂ ਹੋਇਆ, ਤਾਂ ਕਰਕੇ ਉਹ ਰੋਕ ਦਿੱਤੀਆਂ ਗਈਆਂ। ਬਾਕੀ ਮੇਰੇ ਨਾਲ ਮੇਰਾ ਵੱਡਾ ਭਰਾ ਦਵਿੰਦਰ ਸਿੰਘ ਮੂਨਕ ਆ ਤੇ ਤੁਹਾਨੂੰ ਨਾਲ ਨਾਲ ਅਸੀਂ ਸਾਰੀ ਸੰਗਤ ਨੂੰ ਦੱਸੀ ਜਾਣਾ ਵੀ ਕਿਹਨੂੰ ਕਿਹਨੂੰ ਅਸੀਂ ਮੱਝ ਦੇ ਰਹੇ ਹਾਂ ਤੇ ਕਿੱਦਾਂ ਕਿੱਦਾਂ ਗਾਂ ਦੇ ਰਹੇ ਹਾਂ ਤੇ ਲੋੜ ਕਿੱਦਾਂ ਉਸ ਪਰਿਵਾਰ ਨੂੰ, ਕਿਉਂ ਕਈਆਂ ਦੇ ਪਸ਼ੂ ਮਰੇ ਹੋ ਆ, ਕਈਆਂ ਦੀਆਂ ਗਾਵਾਂ ਮਰੀਆਂ, ਕਈਆਂ ਦੇ ਜੀ ਨਹੀਂ ਘਰ 'ਚ ਹੈਗੇ ਤੇ ਉਹ ਗੁਜ਼ਾਰਾ ਹੀ ਦੁੱਧ ਤੇ ਕਰਦੇ ਆ ਤੇ ਇਹ ਇਸ ਕਾਰਨ ਕਰਕੇ ਉਹਨਾਂ ਨੂੰ ਮੱਝਾਂ ਦਿੱਤੀਆਂ ਗਈਆਂ, ਕਿਉਂਕਿ ਬਾਕੀਆਂ ਦੇ ਤਾਂ ਸਾਰੇ ਇੱਥੇ ਫਸਲਾਂ ਬਿਜਾਈ ਹੋ ਚੁੱਕੀ ਆ। ਸਾਰਿਆਂ ਨੂੰ ਸਮਾਨ ਦਿੱਤਾ, ਕਿਸਾਨਾਂ ਨੂੰ, ਹਰੇਕ ਨੂੰ, ਜਿਹੜਾ ਜਿਨ੍ਹਾਂ ਦੀ ਜ਼ਮੀਨ ਹੈਗੀ ਉਹਨਾਂ ਦੀਆਂ ਫਸਲਾਂ ਬੀਜ ਕੇ ਦਿੱਤੀਆਂ ਗਈਆਂ। ਬਾਕੀ ਅੱਜ ਸਾਡੇ ਕੋਲ ਬਲਜਿੰਦਰ ਭਾਜੀ, ਬਲਜਿੰਦਰ ਭਾਜੀ USA ਦੀ ਸਾਧ ਸੰਗਤ ਜਿਹੜੀ Arkansas ਦੀ ਸਮੂਹ ਸੰਗਤ ਵੱਲੋਂ ਬਲਜਿੰਦਰ ਭਾਜੀ ਹੁਣੀ ਉੱਥੇ ਮਾਇਆ ਇਕੱਤਰ ਕੀਤੀ ਗਈ ਹੈ, ਜਿਨ੍ਹਾਂ ਵੱਲੋਂ ਤਕਰੀਬਨ 7.5 ਲੱਖ ਰੁਪਏ ਦੀਆਂ ਇਹ ਸੇਵਾ ਭੇਜੀ ਗਈ ਸੀ ਤੇ 7.65, 7,65,000 ਦੀ ਸੇਵਾ ਉਹ ਜਿਹੜੀ ਭੇਜ ਕੇ ਤਾਂ ਇਹ ਜਿਹੜੇ ਪਸ਼ੂ ਅੱਜ ਲੈ ਕੇ ਤਾਂ ਲੋੜਵੰਦਾਂ ਨੂੰ ਦਿੱਤੇ ਜਾ ਰਹੇ ਆ।